ਆਹ ਪਾਣੀ ਪੀਓ ਤਾਂ ਕੋਈ ਲਾਂਭਾ ਨਹੀਂ ਤੁਹਾਨੂੰ ਤੁਹਾਨੂੰ ਕੋਈ ਆਹ ਪਾਣੀ ਪੀ ਲਓ, ਕੋਈ ਲਾਂਭਾ ਨਹੀਂ ਦਿੰਦੇ ਤੁਹਾਨੂੰ। ਆਹ ਪਾਣੀ ਪਿਆ, ਕੋਈ ਲਾਂਭਾ ਨਹੀਂ ਇਹਨਾਂ ਨੂੰ, ਇਸ ਤੋਂ ਬਾਅਦ ਕੋਈ ਲਾਂਭਾ ਨਹੀਂ। ਆਹ ਪਾਣੀ ਪੀਆ ਕੇ ਕੋਈ ਲਾਂਭਾ ਨਹੀਂ।
ਕਿੱਥੇ ਗਏ ਹੋਏ ਸੀ ਤੁਸੀਂ? ਕੀ ਕੰਮ ਕਰ ਰਹੇ ਸੀ? ਜਿਹੜੀ ਸਾਨੂੰ ਤੁਹਾਡਾ ਬਾਇਓਡਾਟਾ ਤਾਂ ਦੇ ਦਿਓ ਵੀ ਤੁਸੀਂ ਕਰ ਕੀ ਰਹੇ ਸੀ।
ਮੰਮਾ ਹੋਲੀ ਕੋਈ ਨਹੀਂ।
ਵੋਟਾਂ ਵੇਲੇ ਉਦੋਂ ਸਾਰੇ ਵੋਟਾਂ ਵਾਲੇ ਆਉਂਦੇ ਹੋ ਤੁਸੀਂ, ਅਸੀਂ ਰੋਜ਼ ਫੋਨ ਕਰ ਕਰਕੇ ਥੱਕੇ, ਫੋਨ ਹੀ ਨਹੀਂ ਚੱਕਦੇ।
ਉਦੋਂ ਕਿਵੇਂ ਟਾਈਮ ਲੱਗ
ਆਂਦੇ ਇੱਕ ਟੁੱਟੀ ਜੀ ਟੈਂਕੀ ਲੈ ਕੇ ਜਿੰਨਾ ਪਹਿਲਾਂ ਹੁੰਦਾ ਉਹ ਹੋਰ ਖੰਡਿਆ ਜਾਂਦੇ ਆ। ਟੈਂਕੀਆਂ ਨਹੀਂ ਸਪਲਾਈਆਂ ਜਾਂਦੀਆਂ, ਕਰੋੜਾਂ ਰੁਪਇਆ ਖਾਈ ਜਾਂਦੇ ਹੋ।
ਨਹੀਂ, ਤੁਸੀਂ ਜਿੱਤ ਗਏ, ਮਾੜੇ ਪਿੱਛੋਂ ਤੋਂ ਖਬਰ ਲੈਣ ਦਾ ਫਰਜ਼ ਤਾਂ ਹੈਗਾ ਹੀ ਹੈ ਨਾ। ਵੀ ਜਿਉਂਦੇ ਹੋ ਕਿ ਮਰ ਗਏ? ਸਰਕਾਰ ਬਣ ਗਈ ਭਾਈ, ਇਹ ਨਹੀਂ ਤੁਹਾਨੂੰ ਕੋਈ ਦੁੱਖ ਤਾਂ ਨਹੀਂ ਹੈਗਾ। ਤੁਸੀਂ ਦੇਖੋ, ਜੱਟ ਜ਼ਿਮੀਂਦਾਰ ਹੈ, ਜਦੋਂ ਇੰਨੇ ਲਾ ਕੇ ਬਹਿ ਜਾਂਦੇ ਆ ਪਾਣੀਆਂ ਦੀਆਂ ਤਾਂ ਦੁਕਾਨਾਂ ਨੇ ਭਾਈ, ਰੋਟੀ ਦਾ ਹੀਲੇ ਧਰਨੇ ਵੀ ਨਹੀਂ ਲਾ ਸਕਦੇ।
ਸੁਣੋ ਗੱਪ ਸੁਣੋ ਬਾਈ, ਗੱਪ ਸੁਣੋ।
ਸੁਣੋ ਮੇਰੀ ਗੱਲ।
ਨਾਲ ਵਾਲੇ
ਸਾਰੇ ਬੈਠੇ ਸਤਿਕਾਰਯੋਗ ਹੋ, ਮੈਂ ਕਿਸੇ ਦਾ ਕੋਈ ਰੋਸਾ ਨਹੀਂ ਮੇਰਾ, ਤੁਹਾਡਾ ਰੋਸਾ ਬਿਲਕੁਲ ਜਾਇਜ਼ ਹੈ, ਮੈਂ ਇਹਨੂੰ ਮੰਨਦਾ। ਮੈਂ ਇੱਕ ਮਿੰਟ, ਮੈਂ ਮੰਨਦਾ ਬਾਈ ਜੀ।
ਕਿੰਨੇ ਟਾਈਮ ਲਈ?
ਇੱਕ ਮਿੰਟ, ਗੱਲ ਤਾਂ ਸਵਾਲ ਤਾਂ ਕਰ ਲੈਣ ਜਦੋਂ ਕਰ ਲੈਣ ਦਿਓ। ਮੈਂ ਤੁਹਾਡੀ ਸਾਰੀ ਗੱਲ ਮੰਨਦਾ ਬਾਈ ਜੀ, ਮੈਂ ਦਿਲੋਂ ਗੱਲ ਮੰਨਦਾ ਤੁਹਾਡੀ ਵੀ ਇਹ ਤੁਹਾਡਾ ਰੋਸਾ ਜਾਇਜ਼ ਹੈ। ਸੀਵਰੇਜ ਦੇ ਪਾਣੀ ਤੇ ਨਿਕਾਸੀ ਤੇ ਢਿੱਲ ਰਹੀ ਹੈ। ਅਫਸਰਾਂ ਨੇ ਮੈਨੂੰ ਵੀ ਖਰਾਬ ਕੀਤਾ, ਮੈਂ ਤਾਹਾਂ ਤੱਕ ਗੱਲ ਪਹੁੰਚਾਈ ਹੈ, ਹੁਣ ਵੀ ਪਹੁੰਚਾਈ ਹੈ, ਅੱਜ ਵੀ ਕਰਤਾ ਫੋਨ। ਅਗਲੀ ਗੱਲ ਦੂਸਰੇ, ਆਪਾਂ ਸਾਰੇ ਸਾਥੀ ਇੱਥੇ ਬੈਠੇ ਆ, ਮੈਂ ਦੱਸਣਾ ਚਾਹੁੰਦਾ ਮੈਂ ਤੁਹਾਡੇ ਇਸ ਮੁੱਦੇ ਨੂੰ ਲਈ ਲੱਗਿਆ ਹੋਇਆ, ਸਾਰੇ ਮੇਰਾ ਫਰਜ਼ ਹੈ ਤੁਹਾਡੀ ਗੱਲ ਪਹੁੰਚਾਉਣਾ ਵਿਧਾਨ ਸਭਾ।
ਕਿਹਾ ਤਾਂ ਹੈ ਉਹਨੂੰ ਮੈਂ।
ਅੱਜ ਜੋ ਇਹ ਦੁਕਾਨਾਂ ਬੰਦ ਕਰਾਈਆਂ ਜਾ ਰਹੀਆਂ ਨੇ, MLA ਸਾਹਿਬ ਜੋ ਕਿ ਸੁੱਤੇ ਪਏ ਨੇ, ਉਹਨਾਂ ਨੂੰ ਜਗਾਉਣ ਵਾਸਤੇ, ਪ੍ਰਸ਼ਾਸਨ ਨੂੰ ਜਗਾਉਣ ਵਾਸਤੇ ਆਪਾਂ ਨੂੰ ਦੁਕਾਨਾਂ ਬੰਦ ਜ਼ਰੂਰ ਕਰਨੀਆਂ ਪੈਣਗੀਆਂ।
ਕਰ ਦੇ ਬੰਦ। ਵੀਰੇ, ਕਰ ਦੇ
ਇਹ ਲੜਾਈ ਸਾਡੇ ਇਕੱਲਿਆਂ ਦੀ ਨਹੀਂ ਹੈ, ਆਪਣੀ ਸਾਰੀ ਮੰਡੀ ਦੀ ਲੜਾਈ ਹੈ ਇਹ।
ਨੀਰਜ।
ਆਪਾਂ ਨੂੰ ਰਲ ਮਿਲ ਕੇ ਸਭ ਨੂੰ ਨਾਲ ਚੱਲਣਾ ਹੀ ਪਏਗਾ। ਬੇਨਤੀ ਹੈ ਜੀ, ਬੇਨਤੀ ਹੈ ਤੁਹਾਨੂੰ ਵੀਰ ਜੀ, ਤੁਹਾਨੂੰ ਵੀ ਬੇਨਤੀ ਹੈ ਜੋੜ ਕੇ।
ਕਰਦੇ ਕਰਦੇ ਯਾਰ।
ਬੇਨਤੀ ਹੈ ਜੀ।
ਮਰਜ਼ੀ ਆ ਯਾਰ। ਅੰਕਲ ਜੀ,
ਵੀਰ ਜੀ, ਇਹ ਕੋਈ ਅਕਾਲੀ ਪਾਰਟੀ ਨਹੀਂ, ਕਾਂਗਰਸੀ ਨਹੀਂ ਹੈਗੀ, ਆਮ ਆਦਮੀ ਵਾਲੇ ਨਹੀਂ ਹੈਗੇ ਅਸੀਂ, ਨਾ ਕੋਈ ਬੀਜੇਪੀ ਵਾਲੇ ਆ।
ਅਮਰਿੰਡੇ ਓ ਸ਼ਟਰ ਸੱਟ
ਸਤਾਏ ਹੋਏ ਬੰਦੇ ਆ। ਇਹਨਾਂ ਨੂੰ ਗੰਦੇ ਪਾਣੀ ਦੇ ਵਿੱਚ ਰਹਿਣਾ ਪੈ ਰਿਹਾ ਹੈ, ਪੀਣ ਲਈ ਪਾਣੀ ਨਹੀਂ ਹੈਗਾ, ਵਾਟਰ ਵਰਕਸ ਦਾ ਪਾਣੀ ਗੰਦਾ ਆ ਰਿਹਾ ਹੈ, ਪ੍ਰਦੂਸ਼ਿਤ ਪਾਣੀ ਆ ਰਿਹਾ ਹੈ ਤੇ ਸੀਵਰੇਜ ਦਾ ਬੁਰਾ ਹਾਲ ਹੈ। ਤੁਹਾਡੇ ਕੋਲ ਹੀ ਆਹ ਪ੍ਰੂਫ ਹੈਗਾ, ਤੁਹਾਡੀ ਇਨਕਰੋਚਮੈਂਟ, ਤੁਹਾਡੀ ਦੁਕਾਨਾਂ ਢਾਤੀਆਂ, ਇਸ ਤੋਂ ਵੱਡਾ ਧੱਕਾ ਤੁਹਾਡੇ ਨਾਲ ਕੀ ਹੋਊਗਾ? ਆਹ ਗੱਲ
ਤੋਰ।
ਨੰਬਰ ਗਿਆ ਉਹ ਮੈਨੂੰ ਕਹਿੰਦਾ, ਮੈਨੂੰ ਫੋਨ ਨਾ ਕਰ, ਮੈਂ ਬਿਜ਼ੀ ਹਾਂ। ਅਸੀਂ ਦੁਕਾਨਾਂ ਕਰ ਦਿੰਦੇ ਜੀ ਬੰਦ, ਹਾਂ, ਭੇਜ ਦਿੰਦੇ ਸੋਨੂੰ, ਫਿਰ ਲਾ ਲਿਓ ਜੋ ਸਾਡੇ ਪੈਸੇ ਤੇ ਤੁਸੀਂ ਤਨਖਾਹਾਂ ਲੈਂਦੇ ਹੋ। ਜੇ ਅਸੀਂ ਬੰਦ ਕਰਦੇ, ਜਿਹੜਾ ਤੁਸੀਂ ਗੱਡੀਆਂ 'ਚ ਘੁੰਮਦੇ ਹੋ ਸਭ ਹਟਾ ਦਾਂਗੇ ਜਿੱਦੇ ਅਸੀਂ ਆਪਦੀ ਆਈ ਦੇ। ਤੁਹਾਨੂੰ ਇੱਕ ਗੱਲ ਦੱਸਤੀ, ਤੁਸੀਂ ਸੁਣ ਲਓ ਗੱਲ।
ਇਹ ਪਰਸਨਲ ਅਟੈਕ ਹੋਣੇ ਬੰਦ ਹੋ ਜਾਣਗੇ ਜਦੋਂ ਲੋਕ ਸਾਰੇ ਇਕੱਠੇ ਹੋ ਗਏ।
ਬਿਲਕੁਲ ਬਿਲਕੁਲ।
ਫਲਾਣਾ ਬੋਲਿਆ, ਫਲਾਣਾ ਬੋਲਿਆ, ਫਲਾਣਾ।
ਅਸੀਂ ਦੂਜੇ ਮਾਸਟਰਾਂ ਨੂੰ ਨਾ ਕੁਝ ਹੋਰ ਮੰਗੀਏ ਪਤੰਦਰ ਸਾਨੂੰ
ਮਨ
ਪੀਣ ਵਾਲਾ ਪਾਣੀ ਦਾ ਸਾਫ ਪੀਂਦੇ।
ਸਾਡੇ ਬੱਚੇ ਬਿਮਾਰ ਹੋਏ ਪਏ ਹੈਗੇ।
ਹੋਰ ਦੱਸਦਾ, ਇੱਥੇ ਮੰਦਿਰ 'ਚ ਵਾਟਰ ਬਾਕਸ ਦੀ ਮੋਟਰ ਲੱਗੀ ਹੋਊਗੀ, ਅੱਜ ਇੱਕ ਜੱਗ ਭਰ ਲਿਓ ਪਾਣੀ ਦਾ, ਮੋ- ਮੋਟਰ ਛੱਡ ਕੇ।
ਹਾਂ।
ਜੀ ਨਾ।
ਕੀ ਕਰੀਏ ਦੱਸੋ, ਅਸੀਂ ਤੁਹਾਨੂੰ ਕਿੱਧਰ ਜਾਈਏ?
ਇੱਕ ਵਾਰੀ ਮੰਡੀ 'ਚ ਗੇੜਾ ਤਾਂ ਲਵਾਓ। ਮੰਡੀ ਦੇ ਬੰਦੇ ਨੇ ਜੀ, ਮੈਂ ਤੁਹਾਨੂੰ ਹੋਰ ਦੱਸਦਾ ਜੀ, ਮੰਡੀ ਦੇ ਲੋਕ ਇਨਕਰੋਚਮੈਂਟ ਦੇ ਖਿਲਾਫ ਨਹੀਂ ਗਏ। ਜਿਹੜੇ ਬੰਦੇ ਇੱਕ ਦਿਨ ਦਿਨੋਂ ਦਿਨ ਘਟਦਾ ਤੁਰਿਆ ਜਾਂਦਾ, ਇੱਕ ਮਿੰਟ, ਦੋ ਸਾਲ ਹੀ ਰਹਿ ਗਏ, ਇੱਕ ਫਿਰ ਕਿਹੜਾ ਗਾਹਾਂ ਉਹਨਾਂ ਨੇ। ਮੰਡੀ ਦੇ ਬੰਦੇ ਇਨਕਰੋਚਮੈਂਟ ਦੇ ਖਿਲਾਫ ਨਹੀਂ ਗਏ। ਸਾਰੀ ਮੰਡੀ ਅੱਜ ਦਾ ਸਾਰੇ ਤਿਆਰ ਤਿਆਰ ਹੈ, ਪਰ ਪਰਮਾਨੈਂਟ ਹੱਲ ਕਰਕੇ ਦਿਓ। ਠੀਕ ਹੈ, ਇਹ ਨਹੀਂ ਹੈਗਾ ਵੀ ਸਿੱਧਾ ਜੀਕਦਾ ਜਿੱਦੋਂ ਘਟਾਤਾ।
ਸਾਨੂੰ ਮਿਊਨਿਸਪਲ ਕਮੇਟੀ ਨੇ ਆਰਡਰ ਦੇਤਾ, ਪਰਚੇ ਭੇਜਤੇ, ਕਹਿੰਦੇ ਜੀ ਤੁਹਾਡੇ ਵਿਆਹ ਢਾਵਾਂਗੇ। ਅਸੀਂ ਦੋ ਦਿਨ ਪਹਿਲਾਂ ਅਸੀਂ ਆਪ ਢਾਏ, ਪੁੱਛ ਲਓ ਕਿਹਨੇ। ਜੇ ਸਾਨੂੰ ਪਤਾ ਹੁੰਦਾ ਨਾ ਤੁਸੀਂ ਬਣਾਉਂਦੇ ਨਹੀਂ, ਨਾਲੇ ਤੁਸੀਂ ਲਾ ਲੈਂਦੇ ਜ਼ੋਰ, ਨਾਲੇ ਜਿਹੜਾ ਮਰਜ਼ੀ ਲਾ ਲੈਂਦਾ ਸੀ,
ਨਾਲੇ ਹਾਈ ਕੋਰਟ ਦੀਆਂ ਲਾ ਲੈਂਦੇ ਪਰਮਿਸ਼ਨ।
ਹਾਂ, ਤੇ ਨਾਲੇ ਤੁਹਾਨੂੰ ਹੁਣ ਇੱਕ ਗੱਲ ਹੋਰ ਦੱਸਤੀ, ਤੁਹਾਨੂੰ ਪੰਜ ਮਹੀਨੇ ਦਿੱਤੇ, ਜੇ ਤੁਸੀਂ ਨਾ ਬਣਾਇਆ ਅਸੀਂ ਫੇਰ ਰੋਕਾਂਗੇ। ਤੇ ਹੁਣ ਕਟੱਪਾ ਸ਼ੁਰੂ ਕਰੋ।
ਹੈ ਨਾ ਸਵਾਦ।
ਅੱਜ ਅੱਜ Bhagwant Mann ਦੇ ਬਿੰਡੇ ਵਾਵਾਂਗੇ।
ਜਮਾ ਜਮਾ।
ਕੋਈ ਇਹ ਨਾਲੇ ਅਸੀਂ ਇਕੱਲੇ ਗਰੁੱਪ ਤੇ ਬੋਲਣ ਵਾਲੇ ਨਹੀਂ, ਅਸੀਂ ਕਰਕੇ ਦਿਖਾਵਾਂਗੇ।
ਇਕੱਠੇ ਦਿਖਾਵਾਂਗੇ, ਅਸੀਂ ਏਕਾ ਦਿਖਾਵਾਂਗੇ। ਮੰਡੀ ਵਾਲੇ, ਸਾਡੇ ਮੰਡੀ ਵਾਲੇ ਇਕੱਠੇ ਹੋਣਗੇ ਜੀ। ਹੈਲੋ ਹੈਲੋ, ਦੱਸਦੇ ਜੀ ਤੁਸੀਂ, ਕੋਈ ਨਹੀਂ, ਇੱਥੇ ਮੰਦਰ ਚ ਆਂਗੇ ਬਣਾਉਣਾ, ਉਹ ਬਣਾਈ ਜਾਂਦਾ ਗਾ, ਭੇਜਦਾ ਤੁਹਾਨੂੰ, ਬਾਈ ਸਿਰਾ ਵੀਡੀਓ ਹੈ।
ਤੁਸੀਂ ਦੋ ਹਜ਼ਾਰ ਬਾਈ ਦੇ ਵਿੱਚ ਤੁਹਾਨੂੰ ਜਿੰਨੀ- ਜਿੰਨੀਆਂ ਵੋਟਾਂ ਪਈਆਂ ਸੀਗੀਆਂ, ਤੁਸੀਂ ਉਹ ਕੰਪੇਅਰ ਕਰ ਲਿਓ। ਜੇ ਤੁਹਾਡੀਆਂ ਉਨੀਆਂ ਵੋਟਾਂ ਪੈ ਗਈਆਂ, ਆ ਬੈਠੇ ਸਾਰੇ ਅਸੀਂ, ਜਿਵੇਂ ਤੁਸੀਂ ਕਹੋਗੇ ਸਾਡੀ ਮੰਡੀ ਬਣਨ ਦੀ ਲੋੜ ਵੋਟ ਨਹੀਂ ਵੱਧਦੀ ਤੁਹਾਡੀ ਐਤਕੀ, ਵੋਟ ਤੁਹਾਨੂੰ ਲਾ ਕੇ ਦਵਾ।
ਇੱਕ ਗੱਲ ਹੋਰ ਦੱਸਦਾ, ਸਾਰੇ ਜਣੇ
ਰਾਜਨੀਤਿਕ ਨੂੰ ਕੀ ਹੋਇਆ?
ਕਿਹਨੂੰ ਵੋਟ ਪਾਉਣੀ, ਕਿਹਨੂੰ
ਦੁਖੀ ਅਸੀਂ ਆ, ਰਾਜਨੀਤੀ ਕਰਾਂਗੇ ਦੁਖੀ ਅਸੀਂ।
ਸ਼ਾਂਤ ਸ਼ਾਂਤ ਸ਼ਾਂਤ।
ਤੁਹਾਨੂੰ ਤੁਹਾਨੂੰ ਇੱਕ ਗੱਲ ਹੋਰ ਦੱਸਦਾ,
ਗੱਲ ਸੁਣ ਲਓ ਵੀ, ਹੱਲ ਸੁਣੋ। ਜਿੱਥੋਂ ਪੈਪਾਂ ਟੁੱਟੀਆਂ ਜਾਂ ਤੋੜੀਆਂ ਗਈਆਂ ਦੋ ਚਾਰ ਪੈਪਾਂ, ਇੱਕ ਵਾਰੀ ਟੈਂਪਰੇਰੀ ਹੱਲ, ਉਹਨਾਂ ਦੇ ਪੰਜ ਦਸ ਲੱਖ ਰੁਪਇਆ ਲੱਗ, ਦੋ ਚਾਰ ਲੱਖ ਉਹਨਾਂ ਦਾ ਜੋੜ ਕੇ ਟੈਂਪਰੇਰੀ ਕੰਮ ਚਲਾਓ ਜਿੰਨਾ ਚਿਰ ਨਹੀਂ ਚੱਲਦਾ।
ਓਏ ਉਹ ਵੀ ਨਹੀਂ ਤਾਂ ਹੀ ਤਾਂ ਰੋਈ ਜਾਂਦੇ।
ਪੰਜ ਦਸ ਜਿੱਥੋਂ ਪੈਪਾਂ ਟੁੱਟੀਆਂ ਨੇ, ਪੰਜ ਚਾਰ ਲੱਖ ਰੁਪਇਆ ਲਾ ਕੇ ਕਮੇਟੀ ਇੰਨਾ ਕੰਮ ਤਾਂ ਕਰ ਸਕਦੀ ਹੈ, ਬਾਹਲਾ ਵੱਡਾ ਮਸਲਾ ਹੀ ਨਹੀਂ ਹੈ। ਜਿੱਡਾ ਵੱਡਾ
ਰੌਲਾ ਤਾਂ ਕਰਨ ਦਾ ਹੀ ਹੈ ਜੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਕਿਸੇ ਨੇ ਕੋਈ ਹੋਰ ਗੱਲ ਕਰਨੀ ਹੈ? ਕਿਸੇ ਨੇ ਕੋਈ ਹੋਰ ਗੱਲ ਕਰਨੀ ਹੈ? ਜਵਾਬ ਲੈ ਲਈਏ। ਭਾਈ ਜੀ, ਭਾਈ ਜੀ, ਸਾਨੂੰ ਸੋਚੋ ਜਵਾਬ ਨਹੀਂ ਚਾਹੀਦਾ, ਸਾਨੂੰ ਸਾਡੇ ਐਮਐਲਏ ਸਾਹਿਬ ਤੋਂ ਜਵਾਬ ਚਾਹੀਦਾ। ਜੇ ਉਹ ਜਵਾਬ ਦੇ ਦੇਣ ਕੀ ਕੀ
ਐਮਐਲਏ ਸਾਹਿਬ ਦੇ ਲੈਣੋਂ ਪਾਰ ਵਾਲੇ
ਸਰ, ਦੁਖੀ ਹੋ ਕੇ ਬਾਰ-ਬਾਰ ਗੱਲ ਕਰ ਰਹੇ ਕਿ ਐਵੇਂ ਕਰ ਰਹੇ। ਇਹ ਪ੍ਰੋਬਲਮ
ਲੋਹੜੀ ਨਹੀਂ ਬਣੀ ਉਧਰਲੀ ਸਾਈਡ।
ਨਹੀਂ ਬਣੀ ਨਾ ਲੋਹੜੀ, ਨਾ ਦੀਵਾਲੀ, ਨਾ ਹੋਲੀ।
ਨਾ ਲੋਹੜੀ ਬਣੀ ਨਾ ਦੀਵਾਲੀ ਬਣੀ ਉਧਰਲੀ ਸਾਈਡ ਤੇ।
ਕੋਈ ਤਿਉਹਾਰ ਨਹੀਂ ਮਨਾਇਆ ਉਹਨਾਂ ਨੇ।
ਐਮਐਲਏ ਸਾਹਿਬ ਨਕਸ਼ੇ
ਐਮਐਲਏ ਦਾ ਰੌ ਨਹੀਂ ਸਕਦਾ, ਇੱਕ ਗੱਲਾਂ ਮੂੰਹ ਦੇਖੇ ਦਾ ਰੌ ਨਹੀਂ ਸਕਦਾ, ਬਰਾਬਰ ਤਾਂ ਹੋਇਆ ਪਿਆ।
ਲੋਡ ਕੀਤਾ ਨਾ।
ਬੋਲੋ ਵੀ ਰੌ ਨਹੀਂ ਸਕਦਾ।
ਇੱਕ ਮਿੰਟ, ਸਾਰੇ ਗੱਲ ਕਰੋ ਮੰਡੀ ਦੀ।
ਇੱਕ ਮਿੰਟ, ਇੱਕ ਮਿੰਟ ਬਾਈ।
ਉਹ ਬਹਿ ਜਾਓ ਯਾਰ, ਤੁਸੀਂ ਬਹਿ ਜਾਓ। ਕਿਉਂ ਨਹੀਂ ਯਾਰ, ਕਮਾਲ ਦੀ ਗੱਲ ਹੈ, ਬਹਿ ਜਾਓ, ਬੈਠੋ, ਇੱਕ ਹੀ ਖੜ ਕੇ ਗੱਲ
ਬਹਿ ਜਾਓ ਜੀ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਐ ਨਾ ਕਰੋ।
ਇਹ ਵਪਾਰੀ ਨਹੀਂ ਸਾਡੇ।
ਜੇ ਤਾਂ ਬੋਲ ਪਰ ਫੋਟੋ ਖਿੱਚ ਕੇ ਲੈ ਕੇ ਕੱਲ ਵੀ ਡੇਢ ਮਹੀਨੇ ਨਕਸ਼ਾ ਨਹੀਂ ਪਾਸ ਹੁੰਦਾ ਘਰ ਤੋਂ ਤੇ ਆਪਾਂ ਹੋਰ ਕੀ ਕਰੀਏ? ਘਰ ਦਾ ਹੀ ਇੰਜੈਕਸ਼ਨ ਲਾਓ, ਇੰਜੈਕਸ਼ਨ
ਭੇਟਾ ਨਹੀਂ ਦਿੱਤੀ ਤੁਸੀਂ ਭੇਟਾ।
ਜਿਹੜਾ ਬੰਦਾ ਮੈਂ ਮੈਂ ਕਹਿਤਾ ਵੀ ਜਿਹੜਾ ਬੰਦਾ ਦੇ ਆਇਆ ਨਕਸ਼ਾ ਪਾਸ ਪਰਸੋਂ ਗਿਆ ਅੱਕੇ ਦਾ
ਉਹ ਤਾਂ
ਆਪਣੀ ਮੰਡੀ ਚੋਂ ਜੀ ਹਰ ਸਾਲ ਦੋ ਤੋਂ ਤਿੰਨ ਹਜ਼ਾਰ ਬੰਦਾ ਬਠਿੰਡੇ ਨੂੰ ਪਲਾਨ ਕਰੀ ਜਾਂਦਾ ਇਸੇ ਗੱਲ ਦਾ ਮਾਰਾ।
ਘਰ ਦਾ ਨਕਸ਼ਾ ਨਹੀਂ ਪਾਸ
ਘੱਟੋ ਘੱਟ ਹਾਂ।
ਕਹਿੰਦਾ ਬਿਮਾਰੀਆਂ ਲਾਵਾਂਗੇ ਤੇ ਮਰਾਂਗੇ ਇੱਥੇ।
ਹੋਰ ਗੱਲ ਦੱਸ ਦਿੰਦਾ ਜੀ, ਉਹਨਾਂ ਦੀ ਗੱਲ ਦੱਸ।
ਬਿਲਕੁਲ, ਬਿਲਕੁਲ।
ਕਿਉਂਕਿ ਮੈਂ ਲੋਕਾਂ ਦੇ ਪ੍ਰੋਜੈਕਟ ਕਰਵਾਉਂਦਾ ਰਹਿਣਾ, ਪ੍ਰੋਜੈਕਟ ਪਾਸ ਕਰਵਾਉਂਦਾ ਰਹਿਣਾ, ਤਾਂ ਮੈਨੂੰ ਉਹ ਆਮ ਪਬਲਿਕ ਦੀ ਗੱਲਾਂ ਇੰਨੀਆਂ ਹੁੰਦੀਆਂ ਨੇ, ਜਿਹੜੇ ਬੰਦੇ ਪ੍ਰੋਜੈਕਟ ਕਰਵਾਉਂਦੇ ਉਹਨਾਂ ਨੂੰ ਪਤਾ ਹੋਵੇ। ਰਿਸ਼ਵਤਾਂ ਤੁਸੀਂ ਕਹਿੰਦਾ ਬੰਦ ਹੋ ਗਈਆਂ, ਮੈਂ ਅਸੀਂ ਨਾਂ ਨਹੀਂ ਲੈ ਸਕਦੇ ਕਿਉਂਕਿ ਸਾਨੂੰ ਪਤਾ ਨਹੀਂ ਜੇ ਅਸੀਂ ਨਾਲ ਤਾਂ ਅਫਸਰ ਨੇ ਸਾਡਾ ਕੰਮ ਬੰਦ ਕਰ ਦੇਣਾ ਹਨਾ, ਸਾਨੂੰ ਪਾਰਟੀ ਦਾ ਕੰਮ ਬੰਦ। ਰਿਸ਼ਵਤਾਂ ਇੰਨੀਆਂ ਵੱਧ ਗਈਆਂ, ਜਿਹੜਾ ਕੰਮ ਤਾਂ ਦਸ ਹਜ਼ਾਰ ਦੇ ਕੇ ਹੁੰਦਾ ਸੀਗਾ ਪੰਜਾਹ ਹਜ਼ਾਰ ਰੁਪਇਆ ਹੋ ਗਿਆ।
ਪੱਚੀ ਹਜ਼ਾਰ ਤੇ ਹੋ ਗਿਆ।
ਹੱਥ ਲਾਉਣ ਦੇ ਪੈਸੇ ਮੰਗਦੇ, ਹੱਥ ਲਾਉਣ ਦੇ ਪੈਸੇ।
ਜੋ ਜੇ ਆਉਣ ਵਾਲੀਆਂ ਨਸਲਾਂ ਨੂੰ ਬਚਾਉਣਾ ਹੈ, ਨਹੀਂ ਕੋਈ ਫਾਇਦਾ ਨਹੀਂਗਾ।
ਇੱਕ ਮੈਸੇਜ ਆਇਆ ਐਸਐਸਪੀ ਸਾਹਿਬ ਤੋਂ ਜੋ ਕਹਿੰਦੇ ਪੰਜ ਮੈਂਬਰੀ ਕਮੇਟੀ। ਸੁਣ ਲਓ ਗੱਲ, ਸੁਣ ਲਓ ਗੱਲ, ਸੁਣ ਲਓ, ਉਹ ਗੱਲ ਤਾਂ ਸੁਣ ਲਓ, ਜਵਾਬ ਤਾਂ ਸੁਣ ਲਓ। ਉਹ ਕਹਿੰਦੇ ਵੀ ਪੰਜ ਮੈਂਬਰੀ ਕਮੇਟੀ ਬਣਾ ਕੇ ਤੁਸੀਂ ਮਿਲਣਾ ਚਾਹੋ। ਮੈਂ ਕਿਹਾ ਜੀ ਗੱਲ ਦੇਖੋ ਇਹ ਹੈ ਵੀ ਸ਼ਾਮ ਨੂੰ ਜਦੋਂ Bhagwant Mann ਸਾਹਿਬ ਬਾਗੇ, ਉਹਦੇ ਬਾਅਦ ਤੁਸੀਂ ਦੋ ਮੈਂਬਰੀ, ਪੰਜ ਮੈਂਬਰੀ, ਸੱਤ ਮੈਂਬਰੀ ਜਿੰਨੀ ਕਹੋਗੇ ਸਾਰੇ ਮਿਲ ਲਾਂਗੇ, ਠੀਕ ਹੈ ਨਾ? ਉਹ ਤੋਂ ਬਾਅਦ ਮਿਲਣਾ ਤਾਂ ਦੱਸ ਦਿਓ, ਅਸੀਂ ਹਾਜ਼ਰ ਆ, ਪਰ ਉਸ ਤੋਂ ਪਹਿਲਾਂ ਅਸੀਂ ਕਿਸੇ ਨੂੰ ਨਹੀਂ ਮਿਲਣ ਜਾ ਸਕਦੇ। ਜਿਹਨੇ ਮਿਲਣਾ ਹੈ, ਉਹਨੇ ਮਿਲੋ। ਅੱਛਾ, ਡੀਐਸਪੀ ਸਾਹਿਬ ਕਹਿੰਦੇ, ਡੀਐਸਪੀ ਸਾਹਿਬ ਕਹਿੰਦੇ ਵੀ ਤੇਈ ਕਰੋੜ ਰੁਪਇਆ ਆ ਗਿਆ, ਠੀਕ ਹੈ। ਈਓ ਸਾਹਿਬ ਕਹਿੰਦੇ, ਈਓ ਸਾਹਿਬ ਕਹਿੰਦੇ ਪੈਸੇ ਹੀ ਨਹੀਂ ਆਇਆ। ਮੁੱਦੇ ਤਾਂ ਮੁੱਦੇ ਤਾਂ ਨਾਲੀ ਦੇ ਨਹੀਂ ਸੀਗੇ, ਮੁੱਦੇ ਨਾਲੀਆਂ ਦੇ ਨਹੀਂ ਸੀਗੇ। ਨਾਲੀ ਦੇ ਮੁੱਦੇ ਤੁਰਤ ਬਾਈ ਬਣ ਗਏ ਕਿ ਆਪਾਂ ਰਹਿ ਨਹੀਂ ਸਕਦੇ, ਹਨਾ? ਮੁੱਦੇ ਸੀਗੇ ਵੀ ਖੇਡਣ ਦਾ ਗਰਾਊਂਡ ਹੈ ਨਹੀਂਗਾ ਆਪਣੇ ਕੋਲੇ, ਲੋ ਬੱਚਿਆਂ ਕੋਲੇ। ਤੁਸੀਂ ਐ ਦੱਸੋ, ਜਵਾਕਾਂ ਨੂੰ ਅੱਗੇ ਐਸਾ ਉੱਥੇ ਖਾਲਸਾ ਸਕੂਲ ਤੇ ਭੇਜ ਦਿੰਦੇ ਸੀਗੇ, ਹੁਣ ਤੀਜੇ ਚੌਥੇ ਦਿਨ ਪਾਣੀ ਲੱਗਿਆ ਹੁੰਦਾ ਉੱਥੇ ਘਾਹ ਦੇ ਨਾਂ ਤੇ, ਠੀਕ ਹੈ। ਉਹ ਜਦੋਂ ਮਰਜੀ ਦੋ ਚਾਰ ਬੰਦੇ ਜਦੋਂ ਮਰਜੀ ਚਾਰ ਆਪਣਾ ਜਵਾਕਾਂ ਨੂੰ ਡਰਾ ਕੇ ਭਜਾ ਦਿੰਦੇ, ਭੱਜੋ ਉੱਥੋਂ, ਖੇਡਣਾ ਨਹੀਂਗਾ। ਜਦੋਂ ਉਹਨਾਂ ਦਾ ਆਪਦਾ ਮੈਚ ਹੁੰਦਾ ਉਸ ਵੇਲੇ ਪਾਣੀ ਪਾਉਂਦੇ ਆ ਉਹ। ਆਪਣੇ ਆਪਣੇ ਕੋਲੇ ਪਾਰਕ ਹੈ ਨਹੀਂ, ਲਾਇਬ੍ਰੇਰੀ ਹੈ ਨਹੀਂ।
ਦੀ ਕੁਛ ਕਰੀ ਜਾਈਓ।
ਕਿਉਂ ਦੱਸੋ?
ਨਹੀਂ ਤਾਂ ਤੁਸੀਂ ਆਈ
ਨਾਰਮਲ ਗੱਲਬਾਤ ਹੋ ਰਹੀ ਹੈ।
ਦੇਖੋ ਵੀ ਅਸੀਂ ਕਰੀਏ ਕੀ।
ਇੱਕ ਮਿੰਟ,
ਕੋਈ ਗੱਲ ਨਹੀਂ।
ਨਹੀਂ, ਤੁਸੀਂ ਵੀਰੇ ਇੱਕ ਮਿੰਟ, ਤੁਸੀਂ ਇੱਕ ਵਾਰੀ ਆ ਕੇ ਦੇਖ ਜਾਂਦੇ ਹੋ, ਦੇਖ ਕੇ ਹੱਲ ਕਰਦੇ ਹੋ, ਹੱਲ ਕਰਦੇ ਹੋ।
ਡੰਡਾ ਜਿਹਾ ਮਾਰ ਜਾਂਦੇ, ਬੀੜੀ ਲਾ ਲੈਂਦੇ।
ਕੱਲੇ ਵੋਟਾਂ ਵਾਲੇ ਆਉਂਦੇ ਹੋ, ਮੁੜ ਕੇ ਇੱਕ ਮਿੰਟ ਸਾਡੇ ਤਾਂ ਲੋਕਾਂ ਦੇ ਘਰਾਂ 'ਚ ਸੀਮੈਂਟ ਲਵਾਤਾ ਵੋਟਾਂ ਵਾਲੇ ਦਾ ਤੁਸੀਂ। ਮੁੜ ਕੇ ਅੱਜ ਪਾਣੀ ਫੇਰ ਆਈ ਜਾਂਦਾ, ਅਸੀਂ ਕਿੱਥੇ ਜਾਵਾਂਗੇ?
ਨਿਕਲਦਾ ਪਾਣੀ ਫੇਰ ਆ ਗਿਆ, ਰਾਤ ਨੂੰ ਤਿੰਨ ਵਜੇ ਦੇਖ ਕੇ ਗਏ ਨਹੀਂ ਵੀ ਢੱਕਣ ਚ ਪਾਣੀ
ਵੋਟਾਂ ਵਾਲੇ ਤਾਂ ਤੁਸੀਂ ਘਰਾਂ 'ਚ ਵੀ ਸੀਮੈਂਟ ਲਵਾਤਾ, ਮੁੜ ਕੇ ਤੁਸੀਂ ਗਲੀਆਂ ਨਹੀਂ ਦੇਖੀਆਂ। ਤੁਸੀਂ ਆ ਗਲੀ ਸਾਰੀ ਦੇਖ ਕੇ ਆਓ, ਗਲੀ ਦਾ ਹਾਲ ਦੇਖ ਕੇ ਆਓ, ਘਰਾਂ 'ਚ ਜਾ ਕੇ ਦੇਖੋ ਕਿਵੇਂ ਸਮੈਲ ਮਾਰਦੀ ਹੈ।
ਆਹ ਹਾਲ ਗਲੀ ਦਾ ਨਾ ਇੰਨਾ
ਫਲੱਸ਼ਾਂ ਨਹੀਂ ਚੱਲ ਰਹੀਆਂ, ਇੱਕ ਫਲੱਸ਼ ਨਹੀਂ ਚੱਲ ਰਹੀ। ਮੁਰਦਾਬਾਦ। ਤੁਸੀਂ ਇੱਕੋ ਇੱਕ ਘਰ ਦੇ ਵਿੱਚ ਜਾ ਕੇ ਦੇਖੋ, ਤੁਹਾਨੂੰ ਇੱਕ ਵੋਟ ਨਹੀਂ ਹੈ ਇਸ ਥਾਂ ਤੇ ਜਿਹੜੀ ਤੁਹਾਡੀ ਕੰਡੀਸ਼ਨ ਰਹੀ ਹੈ ਇਸ ਟਾਈਮ।
ਛੇ ਮਹੀਨੇ ਹੋ ਗਏ ਜੀ, ਬਹੁਤ ਦੁਖੀ ਹੈ।
ਛੇ ਮਹੀਨੇ ਦੋ ਸਾਲ ਹੋ ਗਏ।
ਅਸੀਂ
ਤੁਸੀਂ ਜਿਹੜੀ ਗੱਲ ਤੇ ਕਿਹਾ ਸੀ ਵੀ ਅਸੀਂ ਖਰੇ ਉਤਰਾਂਗੇ, ਇਸ ਗੱਲੋਂ ਖਰੇ ਉਤਰੇ ਹੋ?
ਖਾਣ ਲੱਗੇ ਡੇਰੇ ਜਾਂਦਾ ਅਸੀਂ ਲੜਦੇ ਹਾਂ। ਭੋਲੇ ਨੂੰ ਪੁੱਛਣੀ ਵੀ ਵੋਟਾਂ ਕਮਲ ਵਰਗਿਆਂ ਨੇ ਪਵਾਈਆਂ ਸੀ, ਤੁਹਾਨੂੰ ਨਹੀਂ ਪਵਾਈਆਂ, ਠੀਕ ਹੈ? ਅਸੀਂ ਵੋਟਾਂ ਪਾਵਾਂਗੇ, ਪੂਰੇ ਵੀ ਪਾਵਾਂਗੇ, ਨਾਲੇ ਅਸੀਂ ਤੁਹਾਨੂੰ
ਅਸੀਂ ਕਰਨੈਲ ਕੋਲੇ ਖੁਦ ਗਏ, ਉਦੋਂ ਸਾਡੇ ਕਰਨੈਲ ਘਰ ਘਰ ਫਿਰਦਾ ਰਿਹਾ ਤੇ ਹੁਣ ਮੁੜ ਕੇ ਨਾ ਉਹਨੇ ਦੇਖਿਆ ਕਿ ਸਾਡਾ ਬਾਹਰ ਇੱਕ ਵਾਰੀ ਤਾਂ ਆ ਕੇ ਦੇਖੇ ਵੀ ਇਹ ਕੀ ਹਿਸਾਬ ਨਾਲ ਰੋਟੀਆਂ ਖਾਣਗੇ।
ਉਹਦੇ ਕਰਨੈਲ ਆਇਆ, ਉਹਨੇ ਤਾਂ
ਕਰਨੈਲ ਨੇ ਇੱਕ ਵਾਰੀ ਆ ਕੇ ਸਾਨੂੰ ਦਰਸ਼ਨ ਹੀ ਨਹੀਂ ਦਿੱਤੇ। ਅਸੀਂ ਉਹਦੇ ਜਾ ਜਾ ਕੇ ਦਰਸ਼ਨ ਕਰਕੇ ਦੇਖ ਲਏ।
ਜਾਂ ਪੁੱਠੇ ਬੋਲਦੇ ਹਰੇ।
ਪੁੱਠਾ ਬੋਲਦੇ ਆ ਵੀ ਅਸੀਂ ਕੀ ਕਰੀਏ, ਸਾਡੇ ਤੋਂ ਬਾਹਰ ਹੋ।
ਐ ਨਹੀਂ ਕਹਿੰਦੇ ਅਸੀਂ ਅਸੀਂ ਤੁਹਾਡੇ ਤੋਂ ਬਾਹਰ ਨਹੀਂ ਹੁੰਦੇ ਸੀ, ਪਰ
ਅਸੀਂ ਬਾਹਰ ਹੈ। ਫਿਰ ਤੁਸੀਂ ਅੱਜ ਵੋਟਾਂ ਲੈਣ ਕਾਹਦੇ ਸਿਰ ਤੇ ਆਏ ਹੋ? ਕੋਈ ਨਹੀਂ, ਇੱਕ ਪਰਸੈਂਟ ਵੀ ਨਹੀਂ, ਇੱਕ ਪਰਸੈਂਟ ਵੀ ਨਹੀਂ ਤੁਹਾਡੀ ਵੋਟ, ਇੱਕ ਪਰਸੈਂਟ ਵੀ ਨਹੀਂ।
ਤੂੰ ਲਾ, ਮੈਂ ਤਾਂ ਲਾ ਦੇ ਦੋ।
ਲੋਕਾਂ ਨੂੰ ਲਾਓ ਪਾਣੀ ਪਿਆਉਣ ਵਾਲੀ ਸਰਕਾਰ ਮੁਰਦਾਬਾਦ। ਤੁਸੀਂ ਘਰਾਂ 'ਚ ਪਾਣੀ ਆਂਦਾ ਦੇਖੋ, ਮੁਰਦਾਬਾਦ। ਸੀਵਰੇਜ ਦਾ ਪਾਣੀ ਘਰਾਂ 'ਚ ਆਈ ਜਾਂਦਾ।
ਮੁਰਦਾਬਾਦ।
ਸਰਕਾਰ।
ਮੁਰਦਾਬਾਦ।
ਚੀਕ ਕਢਾਤੀ ਚੀਕ, ਰਵਾ ਕੇ ਹਟੇ ਆ, ਰਵਾ ਕੇ।
ਦੁਕਾਨਾਂ ਬੰਦ ਹੋਣ ਲੱਗ ਗਈਆਂ ਜੀ, ਠੀਕ ਹੈ? ਸਾਰੇ ਪਾਸੇ ਦੁਕਾਨਾਂ ਬੰਦ ਹੋਣ ਲੱਗ ਗਈਆਂ।
ਹੋਰ ਵੀ
ਆ ਸਾਰੇ ਮੰਡੀਆਂ ਨੂੰ ਬੇਨਤੀ ਹੈ ਵੀ ਜਿਹੜੇ ਖੋਲੀ ਬੈਠੇ ਆ, ਜਿਹੜੇ ਬੰਦੇ ਆ, ਉਹ ਦੁਕਾਨਾਂ ਬੰਦ ਕਰ ਦਿਓ, ਠੀਕ ਹੈ? ਲਾਲਾ ਜੀ।
ਚੀਕ ਕਢਾਤੀ ਚੀਕ, ਰਵਾ ਕੇ ਹਟੇ ਆ, ਰਵਾ ਕੇ।
ਦੁਕਾਨਾਂ ਬੰਦ ਹੋਣ ਲੱਗ ਗਈਆਂ ਜੀ, ਠੀਕ ਹੈ? ਸਾਰੇ ਪਾਸੇ ਦੁਕਾਨਾਂ ਬੰਦ ਹੋਣ ਲੱਗ ਗਈਆਂ।
ਹੋਰ ਵੀ
ਆ ਸਾਰੇ ਮੰਡੀਆਂ ਨੂੰ ਬੇਨਤੀ ਹੈ ਵੀ ਜਿਹੜੇ ਖੋਲੀ ਬੈਠੇ ਆ, ਜਿਹੜੇ ਬੰਦੇ ਆ, ਉਹ ਦੁਕਾਨਾਂ ਬੰਦ ਕਰ ਦਿਓ, ਠੀਕ ਹੈ? ਲਾਲਾ ਜੀ।
ਲਓ ਜੀ, ਮੌੜ ਮੰਡੀ 'ਚ ਭਗਵੰਤ ਭਗਵੰਤ ਸਿੰਘ ਮਾਨ ਦੇ ਆਉਣ ਤੋਂ ਪਹਿਲਾਂ ਸਾਰੀ ਮੰਡੀ ਬੰਦ ਹੋ ਚੁੱਕੀ ਹੈ ਜੀ। ਲੋਕਾਂ ਦੇ ਕੰਮ ਨਾ ਹੋਣ ਕਾਰਨ, ਮੌੜ ਮੰਡੀ ਦੇ ਮਾੜੇ ਸਿਸਟਮ ਦੇ ਕਾਰਨ, ਜੋ ਮੌੜ ਮੰਡੀ 'ਚ ਕੋਈ ਵੀ ਅਧਿਕਾਰੀ ਸਾਰ ਨਹੀਂ ਲੈ ਰਿਹਾ ਕਿ ਉਹਦਾ ਕਰਕੇ ਸਾਰਿਆਂ ਨੇ ਰੋਸ ਪ੍ਰਦਰਸ਼ਨ ਕਰਿਆ ਮੌੜ ਮੰਡੀ 'ਚ। ਸੀਐਮ
ਗਾਹਾਂ ਲੈ ਜਾ, ਆਈ ਲੈ ਜਾ।
ਤੇ ਪੂਰਾ ਚੌਂਕੀ ਬਣਾ, ਉੱਥੋਂ ਮੋੜ ਕੇ ਲਿਆਵਾਂਗੇ।